ਹਾਂਜੀ, ਚੜ੍ਹ ਗਿਆ ਦਿਨ, ਹੋ ਗਈ ਸਵੇਰ ਜੀ। ਕਰਦੇ ਹਾਂ ਅੱਜ ਦੇ ਦਿਨ ਦੀ ਸ਼ੁਰੂਆਤ। ਇਸ ਟਾਈਮ ਆਪਾਂ ਰਿੰਗ ਰੋਡ ਲਖਨਊ, ਜਿਹੜਾ ਰਿੰਗ ਰੋਡ ਹੈ ਆਪਣੇ ਲਖਨਊ ਵਾਲਾ ਬਾਈਪਾਸ, ਉਹਦੇ ਲਾਗੇ ਆ ਬਿਲਕੁਲ ਇੱਕ ਡੇਰੇ ਤੇ, ਆਪਣੇ ਪੰਜਾਬੀਆਂ ਦਾ ਡੇਰਾ, ਜ਼ਿਲ੍ਹਾ ਅੰਮ੍ਰਿਤਸਰ ਤੋਂ ਆ ਬਾਈ। ਤੇ ਬਾਈਆਂ ਨੇ ਮਿਹਨਤ ਕਰਕੇ ਆਪਣੇ ਇੱਥੇ ਰਹਿਣ ਬਸੇਰਾ ਕੀਤਾ ਆ। ਤੇ ਕਦੋਂ ਆਏ ਆ, ਕੌਣ ਆਏ ਆ ਇੱਥੇ, ਕਿੰਨੀ ਮਿਹਨਤ ਕੀਤੀ ਬਾਈਆਂ ਨੇ, ਤੇ ਸਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਚੜ੍ਹਦੀ ਕਲਾ, ਇੱਧਰ ਆਪਣਾ ਬਾਈ ਆ, ਉਹ ਕੰਮ ਕਰਦਾ ਆ। ਤੇ ਚੜ੍ਹਦੀ ਕਲਾ ਵਾਲੇ ਯਾਨੀ ਸਿੰਘ ਆ, ਪੂਰਾ ਪਰਿਵਾਰ ਚੜ੍ਹਦੀ ਕਲਾ ਵਾਲਾ ਤੇ ਸਾਰੇ ਹੀ ਅੰਮ੍ਰਿਤਧਾਰੀ ਆ ਪਰਿਵਾਰ। ਤੇ ਬਹੁਤ ਆਨੰਦ ਬੱਝਾ ਇੱਥੇ ਰੁਕ ਕੇ, ਬਹੁਤ ਕੁਝ ਸਿੱਖਣ ਨੂੰ ਮਿਲਿਆ ਜੋ ਕਿ ਘਰ ਬਹਿ ਕੇ ਨਹੀਂ ਮਿਲਣਾ ਸੀਗਾ ਬਜ਼ੁਰਗਾਂ ਦੇ ਕੋਲੋਂ। ਤੇ ਆਪਾਂ ਫਿਰ ਤੁਹਾਨੂੰ ਮਿਲਾਉਂਦੇ ਆ ਬਜ਼ੁਰਗਾਂ ਦੇ ਨਾਲ। ਤੇ ਬਾਈ ਜਾਂਦਾ ਭੱਜਾ ਦੇ ਲਾਉ ਦੇ, ਦੌੜ ਵੀ ਲੈਂਦਾ ਮੈਰਾਥਨ ਵੀ। ਤੇ ਮਿਲਾਉਂਦੇ ਆ ਪਰਿਵਾਰ ਦੇ ਨਾਲ। ਤੇ ਅੱਜ ਆਪਾਂ ਗੁਰੂ ਘਰ ਦਰਸ਼ਨ ਕਰਾਂਗੇ ਇੱਥੋਂ ਚੱਲ ਕੇ ਪਹਿਲਾਂ ਲਖਨਊ। ਗੁਰੂ ਗੋਬਿੰਦ ਸਿੰਘ ਜੀ ਮਾਰਗ ਦਾ ਇਹ ਵੀ ਸਥਾਨ ਆ ਜਿੱਥੇ ਗੁਰੂ ਜੀ ਬਿਰਾਜੇ ਸੀਗੇ ਜਦੋਂ ਆਪਣੇ ਪਟਨਾ ਸਾਹਿਬ ਤੋਂ ਅਨੰਦਪੁਰ ਸਾਹਿਬ ਦੀ ਧਰਤ ਨੂੰ ਜਾ ਰਹੇ ਸੀਗੇ। ਤੇ ਕਰਾਂਗੇ ਦਰਸ਼ਨ, ਜਿੰਨਾ ਹੋ ਸਕਿਆ ਆਪ ਜੀ ਨੂੰ ਵੀ ਦਰਸ਼ਨ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਆ ਜਾਓ, ਤੁਹਾਨੂੰ ਪਹਿਲਾਂ ਮਿਲਾਉਂਦੇ ਆ ਪਰਿਵਾਰ ਦੇ ਨਾਲ। ਇਹ ਹੈ ਜੀ ਰਿੰਗ ਰੋਡ ਲਖਨਊ ਵਾਲਾ। ਆਪਣੇ ਜੇ ਸਾਈਡ ਦੀ ਦੇਖਦੇ ਆ, ਇਸ ਸਾਈਡ ਇਹ ਆਗਰੇ ਵੱਲ ਵੀ ਉਤਰ ਜਾਂਦਾ, ਸੀਤਾਪੁਰ ਨੂੰ ਵੀ, ਸ਼ਾਹਜਹਾਨਪੁਰ ਨੂੰ ਵੀ। ਤੇ ਐਸ ਰੋਡ ਜਿਹੜਾ ਆ ਜਾਂਦਾ ਰੋਡ ਇੱਧਰ ਨੂੰ, ਇੱਧਰੋਂ ਆਪਾਂ ਰਾਤੀ ਆਏ ਸੀਗੇ, ਆਹ ਤਾਂ ਰੇਲਵੇ ਲਾਈਨ ਦੇ ਉੱਤੇ ਪੁਲ ਬਣਿਆ ਆ। ਤੇ ਇੱਧਰੋਂ ਹੀ ਜਾਂਦੇ ਹੋਏ ਇੱਥੋਂ 8 ਕਿਲੋਮੀਟਰ ਤੇ ਕਾਨਪੁਰ ਵੱਲ ਨੂੰ ਉਤਰ ਜਾਂਦਾ ਆ, ਤੇ ਫੇਰ ਮੂਹਰੇ ਰਾਏਬਰੇਲੀ ਵੱਲ ਨੂੰ ਉਤਰ ਜਾਂਦਾ ਆ। ਰਾਏਬਰੇਲੀ ਤੋਂ ਬਾਅਦ ਫੇਰ ਸੁਲਤਾਨਪੁਰ ਤੇ ਆਪਣੇ ਬਨਾਰਸ ਵੱਲ ਨੂੰ ਵੀ ਉਤਰ ਜਾਂਦਾ ਆ, ਤੇ ਬਾਕੀ ਅਯੋਧਿਆ ਵੱਲ ਨੂੰ ਵੀ ਨਿਕਲ ਜਾਂਦਾ ਆ ਇਹ। ਯਾਨੀ ਕਿ ਕੁੱਲ ਮਿਲਾ ਕੇ ਮੋਟਾ ਮੋਟਾ ਦੱਸ ਦਿੰਦੇ ਤੁਹਾਨੂੰ, ਇਹ ਰਿੰਗ ਰੋਡ ਜਿਹੜਾ ਲਖਨਊ ਦੇ ਆਲੇ ਦੁਆਲੇ ਘੁੰਮਦਾ ਆ। ਤੇ ਇਸ ਰੋਡ ਦੇ ਉੱਤੇ ਆਹ ਰੇਲਵੇ ਲਾਈਨ ਦੇ ਕੋਲ ਆਪਣੇ ਕਾਨਪੁਰ, ਜਦੋਂ ਆਪਾਂ ਆਗਰੇ ਵੱਲੋਂ ਆਉਂਦੇ ਆ, ਇੱਥੋਂ ਆਗਰੇ ਜਿੱਥੇ ਉਤਰਦਾ 10 ਕੁ ਕਿਲੋਮੀਟਰ ਆ ਕੇ ਬਾਈਆਂ ਦਾ ਡੇਰਾ ਆ ਇਹ ਆਪਣੇ ਮਾਨ ਫਾਰਮ। ਮਾਨ ਫਾਰਮ ਸਰਚ ਕਰ ਲਓ ਤਾਂ ਗੂਗਲ ਤੇ ਵੀ ਨਿਕਲ ਆਉਂਦਾ ਆ। ਤੇ ਇੱਧਰ ਬਜ਼ੁਰਗ ਖੜ੍ਹੇ ਆ, ਵੈਸੇ ਤੁਹਾਨੂੰ ਮਿਲਾਉਂਦੇ ਆ, ਕੋਈ ਨਹੀਂ, ਪਹਿਲਾਂ ਇਹਨਾਂ ਦਾ ਆਪਾਂ ਤਾਮਝਾਮ ਤੁਹਾਨੂੰ ਦਿਖਾਲਦੇ ਆ। ਆਹ ਜਿੰਨੀ ਬਾਉਂਡਰੀ ਕੀਤੀ ਹੋਈ ਆ, ਆਹ ਸਾਰੀ, ਆਹ ਉਹ ਪਰੇ, ਆਹ ਸਾਰੀ ਆ ਜਿੰਨੀ ਬਾਉਂਡਰੀ ਆਹ ਕੀਤੀ ਹੋਈ ਆ, ਇਹ ਸਾਰੀ ਜ਼ਮੀਨ, ਇਹ ਫਾਰਮ ਹੀ ਸਾਰਾ ਬਾਈਆਂ ਦਾ ਹੀ ਆ, ਮਾਨ ਫਾਰਮ। ਉਹ ਦੂਰ ਤੱਕ, ਉਹ ਜਿੱਥੇ ਤੱਕ ਬਾਉਂਡਰੀ ਆ। ਬਾਉਂਡਰੀ ਥੋੜ੍ਹੀ ਜਿਹੀ ਤਾਂ ਵੀ ਕੀਤੀ ਆ, ਕਹਿੰਦੇ ਪਸ਼ੂ ਪਸ਼ੂ ਚਰਨ ਵਾਲੇ ਬਹੁਤ ਆਉਂਦੇ ਸੀਗੇ ਤੇ ਪਸ਼ੂਆਂ ਤੋਂ ਵੀ ਕੀਤੀ ਆ। ਉਹ ਪਰੇ ਤੱਕ ਆ ਖੜਾ ਸਵਰਾਜ ਤੇ ਸੜਕ ਹੋ ਰਹੀ ਆ ਦਵਾਈ। ਤੇ ਉਹ ਜਿਹੜਾ ਬਾਈਆਂ ਦਾ ਡੇਰਾ ਆ, ਡੇਰਾ ਵੀ ਤੁਹਾਨੂੰ ਦਿਖਾ ਲਾਂਗੇ ਬਾਈਆਂ ਦਾ ਘਰ ਬਾਰ ਵੀ, ਤੇ ਗੱਲਾਂ ਬਾਤਾਂ ਵੀ ਕਰਵਾਵਾਂਗੇ ਬਜ਼ੁਰਗਾਂ ਦੇ ਨਾਲ, ਪਰਿਵਾਰ ਨਾਲ ਮਿਲਾਵਾਂਗੇ। ਬਾਕੀ ਬੱਚੇ ਤਾਂ ਹੁਣ ਸਕੂਲੇ ਚਲੇ ਗਏ ਹੋਣੇ ਆ। ਇਹ ਤਾਮ ਝਾਮ ਆ ਆਪਣੇ ਪੰਜਾਬੀ ਭਰਾਵਾਂ ਦਾ, ਪੂਰੇ ਚੜ੍ਹਦੀ ਕਲਾ ਦੇ ਸਿੰਘ ਆ। ਜਿੱਥੇ ਮਰਜ਼ੀ ਪੰਜਾਬੀ ਭਰਾ ਬੈਠੇ ਹੋਣ ਤੇ ਚੜ੍ਹਦੀ ਕਲਾ 'ਚ ਹੁੰਦੇ ਆ। ਇਹ ਨਿਸ਼ਾਨੀ ਆ ਚੜ੍ਹਦੀ ਕਲਾ ਦੀ। ਤੇ ਇੱਧਰ ਗਗਨਦੀਪ ਬਾਈ ਗੱਲਬਾਤ ਕਰਦੇ, ਬਜ਼ੁਰਗਾਂ ਦਾ ਸੁਭਾਅ ਵੀ ਬਹੁਤ ਵਧੀਆ ਆ। ਇੱਧਰ ਬਾਈ ਛਿੜਕੀ ਜਾਂਦੇ ਦਵਾਈ, ਪਾਣੀ ਦੀ ਟੈਂਕੀ ਭਰ ਕੇ 40 ਰੁਪਈਏ ਟੈਂਕੀ ਆ ਦਵਾਈ ਦਾ ਛਿੜਕਾਅ ਦੀ। 40 ਰੁਪਈਏ ਇੱਕ ਟੈਂਕੀ ਦੇ ਲੈਂਦੇ ਆ ਇੱਧਰ। ਆਹ ਪੋਤਾ ਬਜ਼ੁਰਗਾਂ ਦਾ ਤੇ ਇੱਧਰ ਮੋਟਰ ਬਾਈਆਂ ਦੀ, ਯੂਪੀ 32। ਪਸ਼ੂ ਰੱਖੇ ਬਾਈਆਂ ਨੇ ਥੋੜ੍ਹੇ, ਕਹਿੰਦੇ ਘਟਾ ਤੇ ਆ। ਤੇ ਹਰਾ ਬੀਜਿਆ। ਤੇ ਇੱਧਰ ਬਾਈਆਂ ਦਾ ਡੇਰਾ ਤੇ ਉਹ ਬਜ਼ੁਰਗਾਂ ਦਾ ਬੇਟਾ ਆ।
ਤਾਂ ਹੀ ਪੀਲੀ ਹੋਈ ਵੀ ਆ ਜੀ, ਥੋੜੀ ਸਲਫਰ ਸੁਲਫਰ ਦੀ ਘਾਟ ਹੋਊਗੀ।
ਇਹ ਜਵਾਕ ਬਾਈ ਦੇ ਹੀ ਆ। ਆਹ।
ਹਾਂਜੀ ਹਾਂਜੀ, ਹੁਣ ਰੰਗ ਤੇ ਆ ਗਈ ਤੇ ਫਿਰ ਆ ਯਾਰ ਧੁੱਪ ਲੱਗ ਗਈ ਨਿਕਲ।
ਇੱਧਰ ਬਾਈਆਂ ਦਾ ਸੰਦਾ ਪੜਾ ਖੜਾ ਕਰਨ ਨੂੰ ਜਗ੍ਹਾ ਜਿਹੜੀ, ਤੇ ਪਰੇ ਉਹ ਜਿਹੜਾ ਤੁਹਾਨੂੰ ਦੀਂਹਦਾ ਆ, ਉਹ ਰੇਲਵੇ ਦੀ ਜਗ੍ਹਾ ਪੈ ਜਾਂਦੀ ਆ, ਜੰਗਲ ਆ, ਰੱਖ ਲਓ ਰੇਲਵੇ ਦਾ। ਕਣਕ ਬੀਜ ਕੇ ਇੱਧਰ ਖੜੀ ਆ ਡਰਿੱਲ ਤੇ ਕੰਪੈਨ ਬਾਈਆਂ ਦੇ ਘਰ ਦੀ ਆ। ਦੋ ਸੀਗੀਆਂ, ਇੱਕ ਬਾਈ ਕਹਿੰਦੇ ਦੇ ਦਿੱਤੀ ਆ, ਵੇਚਤੀ ਸੀਗੀ। ਉਹ ਬਾਈ ਪਰੇ ਫਾਰਮ ਟਰੈਕ ਲਈ ਫਿਰਦਾ ਇੱਕ।
ਤਿੰਨ ਭਾਈ ਆ ਬਾਈ ਇਹ ਬਾਬਾ ਜੀ ਹੁਣੀ।
ਤਿੰਨ ਭਰਾ ਬਾਈ ਬਹਿ ਕੇ ਕਰਦੇ ਆ ਗੱਲਬਾਤ ਬਜ਼ੁਰਗਾਂ ਦੇ ਨਾਲ, ਤੁਸੀਂ ਪੁੱਛਿਓ ਤੇ ਮੈਂ ਬਣਾਉਂਗਾ ਵੀਡੀਓ ਫੇਰ।
ਤੁਸੀਂ ਬਣਾਉਂਗੇ ਭਾਜੀ। ਭਾਜੀ ਕੈਮਰੇ ਤੋਂ ਚੱਲਦਾ ਬਹੁਤ ਆ, ਉਦਾਂ ਬਹੁਤ ਖੱਪ ਕਰਦਾ ਰਹਿੰਦਾ ਆਪਣੇ ਵਾਲਾ ਫੋਨ ਫੜ ਕੇ। ਆ ਇੱਥੇ ਪਹੁੰਚ ਗਏ ਆ ਓਏ, ਓ ਸਿੰਮੂ ਫਲਾਨੇ ਆ, ਓ ਜੀਤੂ ਓਏ। ਇਹ ਆ ਜੀ ਆਪਣੇ ਸਰਦਾਰ ਨਿਹਾਲ ਸਿੰਘ ਮਾਨ ਫਾਰਮ ਵਾਲਿਆਂ ਦਾ ਰਹਿਣ ਬਸੇਰਾ ਘਰ ਡੇਰਾ। ਰੰਗ ਵਾਲੇ ਲੱਗੇ ਹੋ ਬਾਈਆਂ ਦੇ। ਤੇ ਲੀੜਾ ਲੱਥਾ ਭੈਣ ਜੀ ਉਹਨਾਂ ਨੇ ਆਪਣੇ ਧੋਤਾ ਸੀਗਾ, ਸੁੱਕਣੇ ਪਾਇਆ ਆ। ਤੇ ਪ੍ਰਸ਼ਾਦਾ ਪਾਣੀ ਬਣ ਗਿਆ, ਪ੍ਰਸ਼ਾਦਾ ਪਾਣੀ ਛਕਦੇ ਆ ਤੇ ਫੇਰ ਤੁਹਾਡੀ ਕਰਾਉਂਦੇ ਆ ਗੱਲਬਾਤ ਬਾਈਆਂ ਦੇ ਨਾਲ। ਤੇ ਗੇਟ ਸਾਰੀ ਪਾਸੇ ਰੱਖਿਆ ਵਾ, ਉੱਧਰ ਵੀ ਰੱਖਿਆ ਹੋਇਆ ਗੇਟ। ਤੇ ਇੱਧਰ ਖੜੀ ਥਾਰ ਤੇ ਸਕੋਰਪੀਓ, ਉੱਪਰ ਇਹ ਖੜਾ ਆ ਮਹਿੰਦਰਾ ਵਾਲਿਆਂ ਦਾ ਅਰਜਨ। ਤੇ ਉੱਧਰ ਸਵਰਾਜ 855 ਸਕੋਰਪੀਓ ਤੇ ਬਾਬਾ ਮੰਜਾ ਚੱਕ ਕੇ ਲੈ ਕੇ ਆਉਂਦਾ ਹੋਇਆ।
ਆਓ ਮੈਨੂੰ ਵੀ ਉਹ ਸਾਡੇ ਪਿੰਡ ਦੇ ਤੇ ਉਹ ਜਿਹੜੇ ਜਾਂ ਪੁਲਿਸ ਹੀ ਆਇਆ ਤਾਂ ਮੁੰਡਾ, ਉਸ ਨੇ ਦੱਸਿਆ ਸੀਗਾ ਜੀ।
ਸਮਾਂ 11 ਵੱਜ ਗਏ ਆ ਤੇ ਬਾਈਆਂ ਨੇ ਪ੍ਰਸ਼ਾਦਾ ਤਿਆਰ ਕਰਤਾ,
ਉਹ ਜਿਹੜੇ ਚਾਹ ਨਹੀਂ ਤੇ ਬਣਾਉਣ ਲੱਗੇ ਇੱਥੇ, ਉਹ ਪੁਲਿਸ ਦੇ ਵਿੱਚ ਹੈ ਜੀ ਉਹ।
ਪਰੌਂਠਾ ਨਾਲ ਦਹੀਂ। ਛਕਦੇ ਆ ਤੇ ਫੇਰ ਮਿਲਾਉਂਦੇ ਤੁਹਾਨੂੰ ਪਰਿਵਾਰ ਮੈਂਬਰਾਂ ਦੇ ਨਾਲ। ਲਓ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਸਾਰੇ ਸਿੰਘਾਂ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ ਪੁੱਛੋ ਫਿਰ ਬਜ਼ੁਰਗਾਂ ਨੂੰ, ਤੁਸੀਂ ਮਾੜੇ ਲਾਗੇ ਹੋ ਜਾ ਭਾਜੀ, ਬਾਜ ਫਿਰ ਥੋੜੇ ਉੱਚੀ ਬੋਲੀ, ਨਾਲੇ ਕੈਮਰੇ 'ਚ ਬਾਜ ਬਹੁਤ ਦੂਰੋਂ ਆਉਣੀ ਆ। ਗਗਨਦੀਪ ਬਾਈ ਸਾਰੀ ਕਰੂਗਾ ਹੁਣ ਇਹ ਇੰਟਰਵਿਊ ਆਪਣੀ।
ਬਾਬਾ ਜੀ ਫਿਰ ਕਦੋਂ ਬਣਿਆ ਸਬੱਬ ਆਪਣਾ, ਮਤਲਬ ਇੱਥੇ?
ਇਹ ਸੰਨ 78 ਦੇ ਵਿੱਚ ਸਾਡੇ ਬਾਪੂ ਜੀ ਨੇ ਜ਼ਮੀਨ ਲਈ ਸੀ।
ਠੀਕ ਹੈ ਜੀ,
ਅਸੀਂ ਇਹ ਆ ਗਏ ਭਾਈ ਸਾਹਿਬ ਦੇ ਨਾਲ ਪਹਿਲਾਂ ਬਾਪੂ ਜੀ ਨਾਲ, ਅਸੀਂ ਫਿਰ ਬਾਅਦ 'ਚ ਸੰਨ 82 10ਵੀਂ ਪਾਸ ਕਰਕੇ ਫਿਰ ਆਏ ਹਾਂ।
ਬਾਪੂ ਜੀ ਦੇ ਨਾਲ। ਠੀਕ, ਪਿੰਡ ਕਿਹੜਾ ਜੀ ਪੰਜਾਬ ਦੇ ਵਿੱਚ ਆਪਣਾ?
ਪਿੰਡ ਬੱਗੇ ਛੀਨੇ,
ਬੱਗੇ ਛੀਨੇ,
ਜ਼ਿਲ੍ਹਾ ਅੰਮ੍ਰਿਤਸਰ ਹੀ ਪੈਂਦਾ ਜੀ?
ਜ਼ਿਲ੍ਹਾ ਅੰਮ੍ਰਿਤਸਰ ਜੀ,
ਅੰਮ੍ਰਿਤਸਰ ਦੇ ਨੇੜੇ ਹੀ ਆ ਬਾਈ,
ਜ਼ਿਲ੍ਹਾ ਅੰਮ੍ਰਿਤਸਰ ਨੇੜੇ ਹੀ ਆ ਨਾ।
ਅੰਮ੍ਰਿਤਸਰ ਦੇ ਨੇੜੇ ਹੀ ਆ।
ਨੇੜੇ ਹੀ ਪੈਂਦਾ, ਰਾਜਾ ਸਾਂਸੀ ਦੇ ਲਾਗੇ ਜੀ।
ਰਾਜਾ ਏਅਰਪੋਰਟ ਦੇ ਲਾਗੇ ਆ, ਏਅਰਪੋਰਟ ਦੇ ਲਾਗੇ ਹੀ ਆ।
ਠੀਕ ਆ ਜੀ, ਠੀਕ ਆ, ਠੀਕ ਆ।
ਤੇ ਕਿਰਪਾ ਗੁਰੂ ਮਹਾਰਾਜ ਦਾ ਰੋਟੀ ਛਕਣ ਡਏ ਆ, ਹੋਰ ਕੀ ਕਰਨਾ ਕਰਾਉਣਾ ਜੀ।
ਸਹੀ ਗੱਲ ਹੈ, ਸਹੀ ਗੱਲ।
ਸਾਡਾ ਪਰਿਵਾਰ ਇੱਥੇ ਰਹਿੰਦੇ ਆ, ਬੱਚੇ ਦੋ ਬਾਹਰ ਰਹਿੰਦੇ ਨੇ, ਇੱਕ ਇੱਕ ਇਹਨਾਂ ਦਾ ਰਹਿੰਦਾ, ਤਿੰਨਾਂ ਦਾ ਇੱਕ ਇੱਕ ਰਹਿੰਦਾ ਬਾਹਰ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਤੇ ਤਿੰਨ ਭਰਾ ਤੁਸੀਂ ਨਾ ਜੀ?
ਤੇ ਬਾਕੀ ਗੁਰੂ ਮਹਾਰਾਜ ਦੀ ਕਿਰਪਾ। ਤਿੰਨ ਤਿੰਨ ਜੀ।
ਹਾਂਜੀ ਹਾਂਜੀ।
ਪੁੱਛ ਲੈ ਬਾਈ ਉਹ
ਤੇ ਬਾਬਾ ਜੀ ਆਪਣੇ ਜਿੱਦਾਂ ਇੱਧਰ ਬਜ਼ੁਰਗ ਜਦੋਂ ਆਏ ਤੁਹਾਡੇ ਸਰਦਾਰ ਨਿਹਾਲ ਸਿੰਘ ਜੀ, ਜਾਣੀ ਕੀ ਸਬੱਬ ਬਣਿਆ ਇੱਧਰ ਆਉਣ ਦਾ?
ਉਹ ਸਬੱਬ ਇੱਦਾਂ ਹੀ ਸਾਡੇ ਪਿੰਡ ਦੇ ਵਿੱਚ ਸਿੰਘ ਰਹਿੰਦੇ ਸੀ, ਰੇਲਵੇ ਡਿਊਟੀ ਕਰਦੇ, ਉਹਨਾਂ ਨਾਲ ਫਿਰ ਆਉਣ ਦਾ ਬਣਿਆ ਜੀ।
ਅੱਛਾ ਅੱਛਾ ਜੀ, ਠੀਕ ਠੀਕ ਠੀਕ।
ਤੇ
ਤੇ ਇੱਧਰ ਆ ਕੇ ਤੁਸੀਂ ਜਿੱਦਾਂ ਦੱਸਿਆ ਆਪਣੇ ਫੁੱਫੜ ਜੀ ਹੁਣਾਂ ਨੇ ਤੁਹਾਡੇ, ਤੇ
ਹਾਂ, ਉਹ ਸਾਡੇ ਨਾਲ ਭਾਈਵਾਲ ਸੀ ਅੱਧੇ 'ਚ।
ਹਾਂ ਤੁਹਾਡੇ ਬਜ਼ੁਰਗ ਸਰਦਾਰ ਨਿਹਾਲ ਸਿੰਘ ਜੀ, ਉਹਨਾਂ ਨੇ ਇਕੱਠਿਆਂ ਨੇ ਇੱਥੇ ਆ ਕੇ ਪਹਿਲਾਂ ਜ਼ਮੀਨ ਜਮੂਨ ਲਈ ਹੈ ਨਾ?
ਹਾਂ, ਇੱਧਰ ਆ ਕੇ ਜ਼ਮੀਨ ਇਕੱਠੀ ਲਈ, ਫਿਰ ਉਹ ਚਲੇ ਗਏ, ਸਾਲ ਦੋ ਸਾਲ ਰਹੇ ਤੇ ਅਗਲੇ ਸਾਡਾ ਮਨ ਨਹੀਂ ਲੱਗਦਾ, ਅਸੀਂ ਫਿਰ ਇੱਥੇ ਉਂਗਲ ਟਿਕੇ ਰਹੇ।
ਠੀਕ ਠੀਕ। ਤੇ ਕਿੰਨੇ ਕਿੱਲੇ ਜ਼ਮੀਨ ਲਈ ਸੀ ਜਦੋਂ ਆਏ ਆਪਾਂ?
ਜ਼ਮੀਨ ਉਦੋਂ 32 ਕਿੱਲੇ ਥਾਂ ਲਿਆ ਸੀ ਬਾਬਾ ਜੀ।
32 ਕਿੱਲੇ ਲਈ ਸੀ ਤੁਸੀਂ ਦੱਸਿਆ। ਸਹੀ ਸਹੀ।
ਤੇ ਬਾਕੀ ਠੀਕ ਹੈ, ਵਧੀਆ, ਗੁਰੂ ਮਹਾਰਾਜ ਦੀ ਕਿਰਪਾ।
ਨਹੀਂ ਨਹੀਂ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਦੇ ਰਿਹਾ ਜੀ।
ਹੁਣ ਬੜੀ ਵੱਡੀ ਗੱਲ ਇਹ ਹੁੰਦੀ, ਬਿਨਾਂ ਜਾਣ ਪਛਾਣ ਤੋਂ ਇੰਨਾ ਕਿਸੇ ਨੂੰ ਸਤਿਕਾਰ ਦੇਣਾ ਸੀ ਵੀ ਜਿੱਦਾਂ ਤੁਹਾਡੇ ਕੋਲ ਪਹੁੰਚੇ ਆ, ਉਹ ਬਹੁਤ ਵੱਡੀ ਗੱਲ ਹੋ ਜਾਂਦੀ ਹੈ ਨਾ।
ਖੁਸ਼ੀ ਦੀ ਗੱਲ ਹੈ, ਕੋਈ ਆਏ ਜੇ ਸਾਡੇ ਖਾਲਸੇ ਸਿੰਘ ਆਏ ਤੇ ਫਿਰ ਕੀ ਹੋਇਆ ਜੀ?
ਹਾਂ, ਇੱਥੋਂ ਹੀ ਸਿੱਖੀ ਪਛਾਣੀ ਜਾਂਦੀ ਹੈ ਜੀ।
ਬਸ ਬਸ।
ਹਾਂਜੀ ਹਾਂਜੀ।
ਕਿਰਪਾ ਜੀ ਮਹਾਰਾਜ ਜੀ।
ਤੇ ਆਪਣਾ ਨਾਂ ਦੱਸਿਓ ਬਜ਼ੁਰਗੋ ਮਾੜਾ ਜਿਹਾ।
ਆਪਣਾ ਗੁਰਮੀਤ ਸਿੰਘ ਆ।
ਗੁਰਮੀਤ ਸਿੰਘ ਹੈ।
ਪਿਤਾ ਜੀ ਦਾ ਨਾਮ ਸਾਡਾ ਨਿਹਾਲ ਸਿੰਘ।
ਨਿਹਾਲ ਸਿੰਘ ਨਾ। ਤੇ ਵੱਡੇ ਭਾਜੀ ਹੁਣੀ ਆ।
ਹਰਜੀਤ ਸਿੰਘ।
ਹਾਂਜੀ ਹਾਂਜੀ।
ਹਾਂਜੀ, ਹਰਜੀਤ ਸਿੰਘ ਜੀ।
ਹਰਜੀਤ ਸਿੰਘ ਜੀ ਹੈ ਨਾ, ਪਿਤਾ ਸਰਦਾਰ ਨਿਹਾਲ ਸਿੰਘ ਜੀ। ਠੀਕ ਜੀ। ਤੇ ਪੰਜਾਬ ਨੂੰ ਫਿਰ ਬਜ਼ੁਰਗੋ ਕਿੰਨੇ ਕੁ ਚਿਰ ਬਾਅਦ ਗੇੜਾ ਵੱਜਦਾ ਫਿਰ?
ਪੰਜਾਬ ਸਾਲ 'ਚ ਇੱਕ ਦੋ ਗੇੜੇ ਲੱਗ ਜਾਂਦੇ ਆ।
ਇੱਕ ਦੋ ਗੇੜੇ ਲੱਗ ਠੀਕ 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 ਠੀਕ।
ਦੋ ਵੀ ਲੱਗ ਜਾਣ, ਤਿੰਨ ਵੀ ਲੱਗ ਜਾਣ। ਤੇ
ਇੱਕ ਦੋ ਤੇ ਲੱਗ ਜਾਂਦਾ।
ਆਵਾਜਾਈ ਜਾਈ ਆਈਦਾ ਰਹੀਦਾ।
ਠੀਕ ਠੀਕ ਠੀਕ।
ਹਾਂਜੀ, ਸ਼ਾਦੀ ਵਿਆਹ ਆ ਗਿਆ ਕਿਸੇ ਦਾ, ਕੋਈ ਇੱਧਰ ਘਾਟਾ ਵਾਧਾ ਹੋ ਜਾਂਦਾ।
ਸਹੀ ਸਹੀ ਸਹੀ।
ਰਿਸ਼ਤੇਦਾਰੀ ਉੱਧਰ ਆ ਸਾਰੀ।
ਅੱਛਾ ਅੱਛਾ ਅੱਛਾ।
ਤੇ ਫਿਰ ਜਾਣਾ ਪੈਂਦਾ।
ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ, ਕੋਈ ਏਡੀ ਦੂਰ ਥੋੜ੍ਹਾ ਆ ਪੰਜਾਬ।
ਹਾਂਜੀ।
ਤੇ ਆਪਣੇ ਤੁਹਾਡੇ ਇੱਥੇ ਆ ਜਿਹੜਾ ਲਖਨਊ ਵਾਲਾ ਬਾਬਾ ਏਅਰਪੋਰਟ ਆ, ਇੱਥੇ ਨਾਲੇ ਪੈਂਦਾ ਨਾ?
ਇੱਥੋਂ 4 ਕਿਲੋਮੀਟਰ ਆ ਮੌਸੀ।
4 ਕਿਲੋਮੀਟਰ ਦੀ ਦੂਰੀ ਤੇ ਨਾ। ਠੀਕ ਆ। ਇਹ ਇੱਕ ਜ਼ਰੂਰੀ ਬੇਨਤੀ ਵੀ ਸੀਗੀ ਆਪਣੇ ਬਈ ਬਾਈਆਂ ਦੇ ਬੇਟਾ ਸਾਹਿਬ ਨੇ ਕੀਤੀ ਸੀਗੀ ਵੀ ਜੇ ਕੋਈ ਸਾਈਕਲਿਸਟ ਭਰਾ ਤੇ ਜਾਂ ਕੋਈ ਆਪਣੇ ਪਟਨਾ ਸਾਹਿਬ ਨੂੰ ਜਾਂਦਾ, ਕੋਈ ਵੀ ਯਾਤਰੀ ਕੋਈ ਵੀ ਦਰਸ਼ਨ ਕਰਨ ਜਾਂਦਾ ਤੇ ਉਹ ਇੱਥੇ ਜ਼ਰੂਰ ਰੁਕ ਕੇ ਜਾਵੇ, ਬਾਈਆਂ ਦੇ ਕੋਲ ਸੇਵਾ ਦਾ ਮੌਕਾ ਜ਼ਰੂਰ ਦਿੱਤਾ ਜਾਵੇ। ਤੇ ਆਹ ਬਾਈਆਂ ਵੱਲੋਂ ਬੇਨਤੀ ਸੀਗੀ। ਬਾਈ ਇੱਕ ਵਾਰੀ ਆਪ ਵੀ ਕਰ ਦਿਓ ਮਾੜੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਭੈਣ ਭਰਾਵਾਂ ਨੂੰ ਅਰਦਾਸ ਕਰਕੇ ਕਹਿੰਦੇ ਅਸੀਂ ਕਿ ਇੱਧਰ ਹੀ ਜਿਹੜਾ ਵੀ ਲੰਘੇ ਬੰਦਾ ਹੋ ਕੇ ਜਾਣਾ ਸਾਡੇ ਕੋਲ, ਇੱਕ ਦਿਨ ਪਹਿਲਾਂ ਫੋਨ ਕਰ ਦੇਣਾ ਸਾਨੂੰ। ਆ ਮੌਸੀ ਆਊਟਰ ਰਿੰਗ ਰੋਡ ਦੇ ਉੱਤੇ ਸਾਡਾ ਫਾਰਮ ਪੈਂਦਾ ਵਾ। ਪਟਨਾ ਸਾਹਿਬ ਜਾਣ ਵਾਸਤੇ ਇੱਧਰ ਦੀ ਹੀ ਨਿਕਲਣਾ ਜਿਹਨੇ ਵੀ ਨਿਕਲਣਾ ਵਾ, ਤੇ ਸਾਨੂੰ ਫੋਨ ਇੱਕ ਦਿਨ ਪਹਿਲਾਂ ਜ਼ਰੂਰ ਕਰੇ। ਤੁਰਨ ਲੱਗਾ ਉੱਥੋਂ ਬੰਦਾ, ਜਿਹੜੀ ਵੀ ਚੀਜ਼ ਦੀ ਲੋੜ ਹੋਵੇ, ਬੱਚੇ ਹੋਣ ਨਾਲ, ਬੀਬੀਆਂ ਹੋਣ, ਬੰਦੇ ਹੋਣ, ਪ੍ਰਸ਼ਾਦਾ, ਚਾਹ, ਪਾਣੀ, ਦੁੱਧ, ਸਾਰੀ ਚੀਜ਼ ਤੁਹਾਨੂੰ ਇੱਥੇ ਮਿਲੇਗੀ। ਤਿਆਰ ਕਰਕੇ ਅਸੀਂ ਦੇਵਾਂਗੇ। ਜੇ ਰੋਡ ਤੇ ਤੁਹਾਨੂੰ ਦੇਣੀ ਪਊਗੀ, ਅਸੀਂ ਰੋਡ ਤੇ ਜਾ ਕੇ ਵੀ ਦੇ ਦਾਂਗੇ ਤੁਹਾਨੂੰ।
ਸਹੀ।
ਨਹੀਂ ਸੰਗਤ ਕੋਲ ਟਾਈਮ ਹੈਗਾ ਤੇ।
ਭਾਜੀ ਆਪਣਾ ਮਾੜਾ ਨੰਬਰ ਬੋਲ ਦਿਓ ਫਿਰ ਮਾੜੇ ਜੇ ਕੋਈ ਭੈਣ ਭਰਾ।
8090534613, 8090534613, ਮਾਨ ਫਾਰਮ ਹਾਊਸ, ਅਮੌਸੀ, ਲਖਨਊ।
ਧੰਨਵਾਦ ਬਾਈ, ਸ਼ੁਕਰੀਆ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਲਓ ਜੀ, ਪਾਤੇ ਫਿਰ ਆਪਾਂ ਚਾਲੇ ਮਾਨ ਫਾਰਮ ਤੋਂ। ਰਾਤ ਆਪਾਂ ਰੁਕੇ ਸੀ ਮਾਨ ਫਾਰਮ, ਸਰਦਾਰ ਨਿਹਾਲ ਸਿੰਘ ਜੀ, ਜ਼ਿਲ੍ਹਾ ਅੰਮ੍ਰਿਤਸਰ ਤੋਂ, ਡੇਰੇ ਲਖਨਊ, ਸੂਬਾ ਯੂਪੀ। ਤੇ ਅੱਜ ਆਪਾਂ ਪਹੁੰਚਣਾ, ਪਹਿਲਾਂ ਦਰਸ਼ਨ ਕਰਨੇ ਆ ਲਖਨਊ ਦੇ ਵਿੱਚ ਗੁਰੂ ਘਰ, ਜਿਹੜਾ ਚਰਨ ਛੋਹ ਪ੍ਰਾਪਤ ਸਥਾਨ ਆ, ਬਾਲਾ ਪ੍ਰੀਤਮ ਗੋਬਿੰਦ ਰਾਏ ਜੀ, ਮਾਤਾ ਗੁਜਰ ਕੌਰ ਜੀ, ਮਾਮਾ ਕਿਰਪਾਲ ਚੰਦ ਜੀ, ਨਾਲ ਹੋਰ ਵੀ ਸੰਗਤ ਸੀਗੀ ਕਾਫੀ।
ਆਜੋ ਪਹੁੰਚਦੇ ਹਾਂ ਹੁਣ ਫੇਰ ਗੁਰੂ ਘਰ। ਰਸਤੇ ਜਾਂਦੇ ਤੁਹਾਡੇ ਨਾਲ ਵੈਸੇ ਸਾਂਝਾ ਕਰਦੇ ਜਾਵਾਂਗੇ ਸਫ਼ਰ। ਇਹ ਮਾਨ ਫਾਰਮ ਹੀ ਆ ਸਾਰਾ, ਪਹਿਲਾਂ ਆਪਾਂ ਤੁਹਾਨੂੰ ਦਿਖਾ ਚੁੱਕੇ ਆ। ਤੇ ਉਹ ਸਾਹਮਣੇ ਰਿੰਗ ਰੋਡ ਲਖਨਊ ਵਾਲਾ। ਚੱਲ ਬਈ ਤੂਫਾਨ ਸਿਆਂ, ਲਵ you ਯਾਰਾ। ਲਓ ਜੀ, ਕਰਤੇ ਘੋੜੇ ਆਪਾਂ ਲਿਆ ਕੇ ਖੜੇ ਮਾਨ ਫਾਰਮ ਦੇ ਬੋਰਡ ਦੇ ਸਾਹਮਣੇ। ਇਧਰੋਂ ਆਪਾਂ ਆਏ ਆ, ਮਾਨ ਫਾਰਮ ਦਾ ਆਹ ਐਂਟਰੀ ਗੇਟ ਤੇ ਆਹ ਬੋਰਡ ਲੱਗਾ ਆ ਮਾਨ ਫਾਰਮ ਦਾ ਪੁਲ ਤੋਂ ਥੱਲੜੇ ਪਾਸੇ, ਸਰਦਾਰ ਨਿਹਾਲ ਸਿੰਘ। ਲਓ ਜੀ, ਹਾਈਵੇ ਵਾਲੀ ਲੋਕੇਸ਼ਨ ਨੇ ਹਾਈਵੇ ਤੋਂ ਇੱਧਰ ਨੂੰ ਮੋੜ ਦਿੱਤਾ ਆਪਾਂ ਨੂੰ। ਅੱਗੇ ਜਾ ਕੇ ਪਤਾ ਨਹੀਂ ਰੂਟ ਚੌੜਾ ਆਉਂਦਾ ਜਾਂ ਕਿੱਦਾਂ, ਆਪਾਂ ਮੱਥਾ ਨਹੀਂ ਮਾਰਿਆ। ਗਗਨਦੀਪ ਬਾਈ ਲੋਕੇਸ਼ਨ ਦੇਖ ਰਿਹਾ ਆ, ਆਪਾਂ ਮਗਰ ਮਗਰ ਉਹਦੇ ਹੋਏ ਆ। ਤੇ ਲੋਕੇਸ਼ਨ ਨੂੰ ਛੱਡੋ, ਤੁਸੀਂ ਏਰੀਆ ਦੇਖੋ, ਅੰਬਾਂ ਦੇ ਬਾਗ, ਗੱਭੇ ਸੂਆ ਤੇ ਗੁਰਦੁਆਰਾ ਸਾਹਿਬ ਆ। ਆਪਾਂ ਨੂੰ ਮਾਨ ਫਾਰਮ ਤੋਂ 20 ਕਿਲੋਮੀਟਰ ਦੀ ਦੂਰੀ ਤੇ ਆ ਗੁਰੂ ਘਰ, ਜਿੱਥੇ ਆਪਾਂ ਦਰਸ਼ਨ ਕਰਨੇ ਆ। ਬਸ 20 ਕਿਲੋਮੀਟਰ ਆ ਗੁਰੂ ਘਰ। ਤੇ ਅਹੀਆਪੁਰ ਆ ਕੁਛ, ਅਹੀਆਪੁਰ, ਹਾਂ, ਲਖਨਊ ਦੇ ਵਿੱਚ ਸ਼ਹਿਰ ਦੇ। ਵਾਹ ਤੇਰੇ ਕੁਦਰਤ, ਕਿੰਨਾ ਹਰਿਆ ਭਰਿਆ ਏਰੀਆ ਆ ਗਿਆ, ਨਜ਼ਾਰਾ ਜਿਹਾ ਵੱਜ ਗਿਆ ਉਹ ਰੁੜਕੀ ਵਾਲਿਆ। ਰਾਹ ਇੱਟਾਂ ਵਾਲਾ ਆ ਪਰ ਖੂਬਸੂਰਤ ਆ, ਮਜ਼ਾ ਆ ਰਿਹਾ ਇੱਧਰ ਦੀ ਜਾਣ ਦਾ ਵੀ, ਕਿਉਂਕਿ ਬਾਗ ਕੋਈ ਵੀ ਚਿਰ ਬਾਅਦ ਦੇਖੋ ਫਿਰ ਰੂਹ ਤਾਂ ਖਿੜਦੀ ਆ। ਆਪਾਂ ਪਿੰਡਾਂ ਵਾਲੀਆਂ ਸੜਕਾਂ ਤੋਂ ਘੁੰਮਦੇ ਘੁਮਾਉਂਦੇ ਅੰਬਾਂ ਦੇ ਬਾਗਾਂ ਦੇ ਵਿੱਚ ਦੀ ਹੁੰਦੇ ਹੋਏ ਪਹੁੰਚ ਗਏ ਆ ਰਾਜਧਾਨੀ ਲਖਨਊ। ਤੇ ਖੱਬੇ ਹੱਥ ਆਪਣੇ ਹਰਦੋਈ ਰੋਡ ਸਿੱਧਾ ਚੌਂਕ ਆ, ਤੇ ਸੱਜੇ ਹੱਥ ਆਪਣੇ ਹਜ਼ਰਤਗੰਜ ਦੇ ਕਾਨਪੁਰ ਨੂੰ ਉਹ ਬਾਈਪਾਸ ਜਾਂਦਾ ਆ ਉਹ ਵਾਲਾ। ਤੇ ਆਪਾਂ ਥੱਲੇ ਥੱਲੇ ਦੀ ਨਿਕਲ ਜਾਣਾ ਸ਼ਹਿਰ ਦੇ ਵਿੱਚ। ਅੱਜ ਆਪਣਾ ਦੁਪਹਿਰਾ ਸਾਰਾ ਇਹ ਸ਼ਹਿਰ 'ਚ ਨਿਕਲਣਾ। ਸ਼ਹਿਰ ਬਹੁਤ ਵੱਡਾ ਆ, ਇਹ ਰਾਜਧਾਨੀ ਆ, ਅਕਸਰ ਨੂੰ ਯੂਪੀ ਦੀ ਵੱਡੀ ਤਾਂ ਆਪੇ ਹੋਣੀ ਆ। ਤੇ ਅੱਜ ਸਾਰਾ ਦਿਨ ਆਪਣਾ ਤਕਾਲਾਂ ਤੱਕ, ਸ਼ਾਮਾਂ ਤੱਕ ਇੱਥੇ ਨਿਕਲੂਗਾ। ਲਓ ਜੀ, ਲੋਕੇਸ਼ਨ ਲੈ ਆਈ ਆ ਛੋਟੀਆਂ ਛੋਟੀਆਂ ਗਲੀਆਂ ਵਿੱਚ ਬਾਜ਼ਾਰ ਦੇ ਵਿੱਚ, ਤੇ ਗੁਰੂ ਘਰ ਨੂੰ ਰਾਹ ਜਾਂਦਾ। ਤੇ ਮੈਂ ਕਿਹਾ ਬਾਈ ਤੁਰ ਕੇ ਚੱਲਦੇ ਆ, ਪਤਾ ਨਹੀਂ ਲੱਗਦਾ ਕਿੱਧਰੋਂ ਕੀ ਰਕਸ਼ਾ ਆ ਜਾਂਦਾ ਆ ਇੱਥੋਂ। ਲਓ ਜੀ, ਪਹੁੰਚ ਗਏ ਆਪਾਂ ਗੁਰੂ ਘਰ। ਆ ਲਓ, ਕਰੋ ਜੀ ਫਿਰ ਦਰਸ਼ਨ।
ਇਤਿਹਾਸਿਕ ਗੁਰਦੁਆਰਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ,
ਅਹੀਆਗੰਜ ਸਾਹਿਬ, ਲਖਨਊ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਰੋ ਜੀ ਦਰਸ਼ਨ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸਾਹਿਬ ਅਹੀਆਗੰਜ ਲਖਨਊ। ਅਹੀਆਗੰਜ ਹੈ ਜੀ ਇਹ ਲਖਨਊ, ਚਰਨ ਛੋਹ ਪ੍ਰਾਪਤ ਸਥਾਨ ਜੀ। ਤਿੰਨ ਗੁਰੂ ਸਾਹਿਬਾਨਾਂ ਦਾ, ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਪਾਤਸ਼ਾਹੀ ਛੇਵੀਂ, ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪਾਤਸ਼ਾਹੀ ਨੌਵੀਂ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਪਾਤਸ਼ਾਹੀ ਦਸਵੀਂ, ਬਾਲਾ ਪ੍ਰੀਤਮ ਗੋਬਿੰਦ ਰਾਏ ਜੀ। ਬਾਕੀ ਇਤਿਹਾਸ ਦੀ ਜਾਣਕਾਰੀ ਆਪਾਂ ਤੁਹਾਡੇ ਨਾਲ ਬਾਅਦ 'ਚ ਸਾਂਝੀ ਕਰਦੇ, ਪਹਿਲਾਂ ਦਰਸ਼ਨ ਕਰੋ ਸੰਗਤ ਜੀ। ਲਓ ਗੁਰੂ ਚਰਨਾਂ 'ਚ ਹਾਜ਼ਰੀ। ਵਾਹਿਗੁਰੂ ਜੀ।
ਮਹੱਲਾ ਪੰਜਵਾਂ। ਸੁਣੀਅਤ ਪ੍ਰਭ ਤਉ ਸਗਲ ਉਧਾਰਨਾ, ਮੋਹ ਮਗਨ ਪਤਿਤ ਸੰਗ ਪ੍ਰਾਨੀ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੋ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰ ਰਹੇ ਹੋ ਜੀ, ਪਵਿੱਤਰ ਸਥਾਨ ਹੈ ਅਹੀਆਗੰਜ ਸ਼ਹਿਰ ਜੀ ਲਖਨਊ। ਸੰਗਤ ਜੀ, ਇਸ ਸਥਾਨ ਤੇ ਮੀਰੀ ਪੀਰੀ ਦੇ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਕਿਰਪਾ ਦੁਆਰਾ ਨਿਵਾਜਿਆ ਹੋਇਆ ਅਸਥਾਨ ਹੈ, ਛੇਵੇਂ ਪਾਤਸ਼ਾਹ ਜੀ ਦੁਆਰਾ। ਤੇ ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ 6 ਦਿਨ ਰੁਕੇ ਸਨ। ਸਤਿਗੁਰੂ ਜੀ ਦੇ ਆਉਣ ਦੀ ਖਬਰ ਸੁਣ ਕੇ ਬਹੁਤ ਸਾਰੇ ਸਾਧੂ ਮਹਾਤਮਾ ਇਸ ਪਵਿੱਤਰ ਸਥਾਨ ਤੇ ਗੁਰੂ ਜੀ ਦੇ ਦਰਸ਼ਨਾਂ ਲਈ ਆਏ ਸਨ। ਸੰਗਤ ਜੀ, ਇਸ ਪਵਿੱਤਰ ਸਥਾਨ ਤੇ ਬਾਲਾ ਪ੍ਰੀਤਮ ਗੋਬਿੰਦ ਰਾਏ ਜੀ, ਮਾਤਾ ਗੁਜਰ ਕੌਰ ਜੀ ਅਤੇ ਨਾਲ ਮਾਮਾ ਕਿਰਪਾਲ ਚੰਦ ਜੀ ਦੇ ਨਾਲ ਪਟਨਾ ਸਾਹਿਬ ਤੋਂ ਅਨੰਦਪੁਰ ਸਾਹਿਬ ਜਾਂਦੇ ਹੋਏ ਇਸ ਪਵਿੱਤਰ ਸਥਾਨ ਤੇ ਲਗਭਗ 2 ਮਹੀਨੇ ਰੁਕੇ ਸਨ। ਸੰਗਤ ਜੀ, ਉਸ ਸਮੇਂ ਇਸ ਸਥਾਨ ਦੀ ਸੇਵਾ ਭਗਤ ਭਗਵਾਨ ਜੀ ਵੇਖਦੇ ਸਨ। ਸੰਗਤ ਜੀ, ਇਸ ਪਵਿੱਤਰ ਸਥਾਨ ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਪਵਿੱਤਰ ਚਰਨ ਪਾ ਕੇ ਸੰਗਤਾਂ ਦਾ ਉਧਾਰ ਕੀਤਾ ਸੀ। ਸੰਗਤ ਜੀ, ਗੁਰਦੁਆਰਾ ਅਹੀਆਗੰਜ ਸਾਹਿਬ ਵਿੱਚ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਹੱਥ ਲਿਖਤ ਸੰਪੂਰਨ ਕੀਤਾ ਹੋਇਆ ਗੁਰੂ ਗ੍ਰੰਥ ਸਾਹਿਬ ਵੀ ਸੁਸ਼ੋਭਿਤ ਹੈ। ਉਸ ਦੇ ਦਰਸ਼ਨ ਅਗਲੀਆਂ ਕਲਿੱਪਾਂ ਵਿੱਚ ਕਰ ਸਕਦੇ ਹੋ ਤੁਸੀਂ। ਸੰਗਤ ਜੀ, ਗੁਰੂ ਜੀ ਦੇ ਹੁਕਮਨਾਮੇ ਵੀ ਹਨ, ਉਹਨਾਂ ਦੇ ਦਰਸ਼ਨ ਵੀ ਤੁਸੀਂ ਅਗਲੀਆਂ ਕਲਿੱਪਾਂ ਵਿੱਚ ਕਰ ਸਕਦੇ ਹੋ। ਸੰਗਤ ਜੀ, ਜੋ ਗੁਰੂ ਜੀ ਨੇ ਇੱਕ ਹੁਕਮਨਾਮਾ ਸਾਹਿਬ ਤੁਸੀਂ ਦਰਸ਼ਨ ਕਰੋਗੇ, ਉਸ ਵਿੱਚ ਦਾ ਗੁਰੂ ਜੀ ਨੇ ਲਿਖ ਕੇ ਭੇਜਿਆ ਗਿਆ ਸੀ ਕਿ ਉਸ ਵਿੱਚ ਮਹਾਰਾਜ ਜੀ ਨੇ ਇੱਥੋਂ ਦੀ ਸੰਗਤ ਤੋਂ ਇੱਕ ਤੋਪ ਤੁਪਕ ਸਾਜ ਸੁਧਾ ਲੈ ਆਵਣਾ ਬਣਵਾ ਕੇ ਅਨੰਦਪੁਰ ਸਾਹਿਬ ਮੰਗਵਾਈ ਸੀ। ਇੱਥੋਂ ਦੀ ਸੰਗਤ ਦੁਆਰਾ ਭਾਵਨਾ ਨਾਲ ਬਣਾ ਕੇ ਭੇਟਾ ਕੀਤੀ ਗਈ ਤੋਪ ਨੂੰ ਗੁਰੂ ਸਾਹਿਬ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਵੀ ਵਰਤਿਆ ਸੀ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਚਲੇ ਜਾਣ ਉਪਰੰਤ ਅੰਗਰੇਜ਼ ਉਸ ਤੋਪ ਨੂੰ ਇੰਗਲੈਂਡ ਦੇ ਸ਼ਹਿਰ ਡਰਬੀ ਲੈ ਗਏ ਸੀਗੇ ਸੰਗਤ ਜੀ, ਜਿੱਥੇ ਅੱਜ ਕੱਲ੍ਹ ਉਹ ਤੋਪ ਸਿੱਖ ਮਿਊਜ਼ੀਅਮ ਵਿੱਚ ਮੌਜੂਦ ਹੈ। ਸੰਗਤ ਜੀ, ਜੇ ਕੋਈ ਇੰਗਲੈਂਡ ਵਾਸੀ ਦਰਸ਼ਨ ਕਰਨਾ ਚਾਹੁੰਦਾ ਉਸ ਤੋਪ ਦੇ, ਤਾਂ ਸ਼ਹਿਰ ਡਰਬੀ ਦੇ ਵਿੱਚ ਸਿੱਖ ਮਿਊਜ਼ੀਅਮ ਵਿੱਚ ਅੱਜ ਵੀ ਉਹ ਮੌਜੂਦ ਹੈ ਅਤੇ ਦਰਸ਼ਨ ਕਰ ਸਕਦਾ ਹੈ। ਸੰਗਤ ਜੀ, ਇੰਨਾ ਕੁ ਇਤਿਹਾਸ ਸੀ ਜੋ ਤੁਹਾਡੇ ਨਾਲ ਸਾਂਝਾ ਕੀਤਾ। ਜੇ ਇਤਿਹਾਸ ਦੀ ਜਾਣਕਾਰੀ ਸਾਂਝੀ ਕਰਦੇ ਸਮੇਂ ਕੋਈ ਭੁੱਲ ਚੁੱਕ ਹੋਈ ਹੋਵੇ ਤਾਂ ਆਪਣਾ ਬੱਚਾ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਰੋ ਜੀ ਦਰਸ਼ਨ ਪੁਰਾਤਨ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਖਾਲਸਾ ਜੀ, ਮਾੜੀ ਜਿਹੀ ਜਾਣਕਾਰੀ
ਇਹ ਸਰੂਪ ਭਾਈ ਬਾਲਾ ਜੀ ਜੋ ਇਸ ਥਾਂ ਤੇ ਸੇਵਾ ਕਰਦੇ ਸੀ।
ਹਾਂਜੀ।
ਜਦੋਂ ਪਟਨਾ ਸਾਹਿਬ ਤੋਂ ਗੁਰੂ ਸਾਹਿਬ ਯਾਤਰਾ ਕਰਦੇ ਹੋਏ ਇਸ ਥਾਂ ਤੇ ਪਹੁੰਚੇ ਨੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਲ ਪੂਰਾ ਪਰਿਵਾਰ ਪਹੁੰਚੇ ਨੇ ਇਸ ਥਾਂ ਤੇ।
ਠੀਕ।
ਹਾਂਜੀ, ਪਹਿਲਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ 2 ਦਿਨ ਰੁਕੇ ਨੇ।
ਹਾਂਜੀ।
ਤੇ ਫਿਰ ਪੂਰਾ ਪਰਿਵਾਰ ਹੀ ਆਇਆ, 1 ਮਹੀਨਾ 18 ਦਿਨ ਇਸ ਜਗ੍ਹਾ ਤੇ ਰੁਕੇ ਨੇ।
ਠੀਕ ਹੈ।
ਤੇ ਫਿਰ ਉਸ ਟਾਈਮ ਤੇ ਉਸ ਤੋਂ ਬਾਅਦ ਫਿਰ ਇਹ ਜਿਹੜਾ ਸਥਾਨ ਇੱਥੇ ਭਾਈ ਬਾਲਾ ਜੀ ਜੋ ਇਸ ਥਾਂ ਦੀ ਸੇਵਾ ਸੰਭਾਲ ਕਰ ਰਹੇ ਸੀ।
ਠੀਕ ਜੀ।
ਤੇ ਉਸ ਟਾਈਮ ਫਿਰ ਪਾਉਂਟਾ ਸਾਹਿਬ ਤੋਂ ਇਹ ਸਰੂਪ ਇਸ ਜਗ੍ਹਾ ਲਿਆਂਦਾ ਗਿਆ, ਇਹਦਾ ਪ੍ਰਕਾਸ਼ ਕਰਕੇ ਤੇ ਪਾਠ ਵੀ ਚੱਲਦਾ ਰਿਹਾ। ਇਸ ਜਗ੍ਹਾ ਤੇ ਜਿਹੜਾ ਇਹ ਸਥਾਨ ਬਣਿਆ ਹੋਇਆ ਸੱਚਖੰਡ ਦਾ, ਇੰਨੀ ਜਗ੍ਹਾ ਤੇ ਹੀ ਗੁਰਦੁਆਰਾ ਸੀਗਾ, ਕੱਚਾ ਮਕਾਨ ਹੁੰਦਾ ਸੀ ਇਸ ਜਗ੍ਹਾ ਤੇ, ਇਸ ਜਗ੍ਹਾ ਤੇ ਪ੍ਰਕਾਸ਼ ਸੀ ਇਹ ਸਰੂਪ। ਤੇ ਇਹ ਪੁਰਾਤਨ ਸਰੂਪ ਜਿਹਦੇ ਉੱਤੇ ਮੂਲ ਮੰਤਰ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ, ਜਿਹੜੀ ਹੈਂਡ ਰਾਈਟਿੰਗ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ, ਉਹਨਾਂ ਦਾ ਹੱਥ ਲਿਖਿਆ ਹੋਇਆ ਮੂਲ ਮੰਤਰ ਹੈ ਜੀ। ਉਸ ਤੋਂ ਬਾਅਦ ਇਹ ਸੰਨ 47 ਲਿਖਿਆ ਹੋਇਆ ਜੀ, ਸੰਨ ਪਿੱਛੇ ਸੰਨ ਦਾ ਪਤਾ ਲਿਖਿਆ ਹੋਇਆ, ਸੰਨ ਹੈਗਾ ਜੀ 1700
43 ਹੈ ਜੀ।
1743, ਅਸਾੜ ਉਹਦੀ।
ਠੀਕ ਹੈ ਜੀ।
ਹਾਂਜੀ, ਇਹ ਗੁਰੂ ਨਾਨਕ ਸ਼ਾਹੀ। ਤੇ ਉਸ ਤੋਂ ਬਾਅਦ ਇਹਦੇ ਲਾਸਟ ਤੇ ਸ਼ਾਹੀ ਦੀ ਵਿਧੀ ਲਿਖੀ ਹੋਈ ਹੈ, ਸ਼ਾਹੀ ਕਿਸ ਤਰ੍ਹਾਂ ਤਿਆਰ ਕੀਤੀ ਗਈ। ਇਹ ਸ਼ਾਹੀ ਦੀ ਵਿਧੀ ਹੈ, ਸ਼ਾਹੀ ਕੀ ਵਿਧੀ। ਸ਼ਾਹੀ ਜਲਵਰਦਾ 1 ਤੋਲਾ, ਇਹ ਕੀ ਹੈ? ਗੂੰਦ ਕਰਿਕਾ, ਗੂੰਦ ਕਿੱਕਰ ਕਾ, ਕਿੱਕਰ ਦੀ ਗੂੰਦ।
ਠੀਕ ਹੈ ਜੀ।
ਹਾਂ, 1 ਰਤੀ ਲਾਜਵਰਦਾ, 1 ਰਤੀ ਸੋਨਾ, ਬਜੇਸਰ ਕਾ ਪਾਣੀ, ਤਾਂਬੇ ਕਾ ਭਾਂਡਾ, ਨਿੰਮ ਕੀ ਲੱਕੜੀ, ਦੁਰਕਾ ਜਲਾ, ਦਿਨ 20 ਕਸਣੀ ਤੇ ਰਵਾ ਰੱਖਣੀ, ਇਹ ਚੀਜ਼ਾਂ ਪਾ ਕੇ ਮਤਲਬ ਸਿਆਹੀ ਤਿਆਰ ਕੀਤੀ ਗਈ। ਹਾਂਜੀ, ਤੇ ਇਹਦੇ ਵਿੱਚ ਰਾਗਮਾਲਾ ਵੀ ਹੈ।
ਠੀਕ ਹੈ ਜੀ।
ਤੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਵੀ ਲਿਖੀ ਹੋਈ ਹੈ। ਹਾਂਜੀ, ਸੰਪੂਰਨ ਨਹੀਂ ਹੈ, ਬਸ ਉਹਨੇ ਬਾਣੀਆਂ ਤੇ ਨਹੀਂ ਹੈਗੀਆਂ ਨੇ।
ਇਹ ਆਪਣੇ ਪਾਉਂਟਾ ਸਾਹਿਬ ਤੋਂ?
ਹਾਂਜੀ, ਪਾਉਂਟਾ ਸਾਹਿਬ ਦੇ ਸੈਂਚੀ ਦੇ ਰੂਪ 'ਚ ਇੱਥੇ ਆਈ ਹਨ।
ਠੀਕ ਜੀ।
ਦੋ ਹੁਕਮਨਾਮੇ ਗੁਰੂ ਸਾਹਿਬ ਦੇ ਮਹਾਰਾਜ।
ਹਾਂਜੀ ਹਾਂਜੀ, ਸੰਗਤ ਜੀ, ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਇੱਧਰ ਹੁਕਮਨਾਮੇ ਗੁਰੂ ਪਾਤਸ਼ਾਹ ਜੀ ਦੇ।
ਹਾਂਜੀ, ਦੋ ਗੁਰੂ ਸਾਹਿਬ।
ਹਾਂਜੀ ਹਾਂਜੀ।
ਇਹਦੇ ਵਾਲਾ ਇੱਕ ਇਹ ਗੁਰੂ ਸਾਹਿਬ ਨੇ ਬੰਦੂਕ ਵਾਸਤੇ ਸੰਗਤ ਨੂੰ ਕਿਹਾ ਸੀ ਜਾਣ ਵਾਸਤੇ।
ਠੀਕ ਹੈ ਜੀ।
ਉਹ ਤੋਪ ਦੇ ਰੂਪ ਵਿੱਚ ਇੱਥੋਂ ਭੇਜੀ ਗਈ ਸੰਗਤ ਨੇ, ਇੱਥੋਂ ਭੇਜੀ।
ਤੋਪ ਬਣਾ ਕੇ ਜੀ ਭੇਜੀ ਸੀ ਜਾਂ ਕਾਰੀਗਰ ਗਏ ਸੀਗੇ ਜੀ?
ਕਾਰੀਗਰ ਸੀ ਇੱਥੇ, ਹਾਂਜੀ, ਉਹਨਾਂ ਬਣਾ ਕੇ।
ਕਾਰੀਗਰ ਬੁਲਾਏ ਗਏ ਸੀਗੇ ਭਾਜੀ।
ਉਹ ਫਿਰ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਵੀ ਵਰਤੀ ਹੈ।
ਆਪਾਂ ਫੇਰ ਰਾਤ ਦੀ ਸਟੇ ਇੱਥੇ ਰੁਕ ਗਏ ਆ, ਅਗਲੇ ਸਫ਼ਰ ਤੈਅ ਕੀਤਾ ਹੀ ਨਹੀਂ ਅੱਗੇ। ਤੇ ਮੈਂ ਕਿਹਾ ਚਲੋ ਤੁਹਾਨੂੰ ਬਾਜ਼ਾਰ ਦਿਖਾ ਦਿੰਦੇ ਆ, ਗੁਰੂ ਘਰ ਦੇ ਨਾਲ ਲੱਗਦਾ। ਮੇਨ ਭਾਂਡਿਆਂ ਦੀ ਮਾਰਕੀਟ ਹੈ ਆਪਣੇ ਪਿੱਤਲ ਦੇ, ਤਾਂਬੇ ਦੇ। ਆਹ ਤੇ ਆਪਾਂ ਵੀ ਇੱਕ ਚੀਜ਼ ਲੱਭਣੀ ਆ, ਜੇ ਲੱਭ ਗਈ ਤਾਂ, ਕਿਉਂਕਿ ਪਿੱਤਲ ਦੇ ਭਾਂਡਿਆਂ ਦਾ ਬਾਜ਼ਾਰ ਆ, ਪਿੱਤਲ ਦੀ ਚੀਜ਼ ਆ ਉਹ ਬੜੀ ਅਨਮੋਲ ਚੀਜ਼ ਆ। ਮੇਰੇ ਹਿਸਾਬ ਨਾਲ ਮਿਲਣੀ ਨਹੀਂ। ਵੈਸੇ ਦੁਕਾਨਾਂ ਤੇ ਪੁੱਛ ਕੇ ਗਏ ਆਪਾਂ, ਮਿਲੀ ਨਹੀਂ ਤੇ ਹੁਣ ਫੋਟੋ ਮੰਗਾਈ ਆ। ਜੇ ਫੋਟੋ ਦਿਖਾਲ ਕੇ ਮਿਲ ਗਈ ਤਾਂ ਠੀਕ ਆ, ਫਿਰ ਤੁਹਾਡੇ ਨਾਲ ਸਾਂਝੀ ਕਰਾਂਗੇ ਗੱਲਬਾਤ ਵੀ ਕੀ ਚੀਜ਼ ਸੀਗੀ। ਜੇ ਨਹੀਂ ਮਿਲੀ ਫੇਰ ਨਹੀਂ ਆਪਾਂ ਸਾਂਝੀ ਕਰਨੀ ਹੈਗੀ। ਸਾਰੀਆਂ ਪਿੱਤਲ ਦੀਆਂ ਭਾਂਡਿਆਂ ਦੀਆਂ ਦੁਕਾਨਾਂ ਹੀ ਆ ਇੱਧਰ। ਬਾਕੀ ਦੂਸਰੇ ਭਾਂਡੇ ਵੀ ਹੈਗੇ ਆ, ਆਹ ਸਟੀਲ ਸਟੂਲ ਦੇ। ਵੈਸੇ ਜ਼ਿਆਦਾ ਪਿੱਤਲ ਦੇ ਭਾਂਡਿਆਂ ਦਾ ਕੰਮ ਆ। ਹਾਂ ਯਾਰ, ਆਪਾਂ ਪਤਾ ਕਰਦੇ ਹਾਂ, ਜੇ ਮਿਲ ਗਈ ਤਾਂ ਚੀਜ਼ ਫਿਰ ਤੁਹਾਡੇ ਨਾਲ ਸਾਂਝੀ ਕਰਾਂਗੇ।